ਲਓ ਬਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਦੋਸਤੋ? ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ। ਹੁਣ ਆਪਾਂ ਇਹਦੇ 'ਚ ਛੱਡਣੇ ਆ ਤਿੰਨ, ਇੱਕ ਆ ਬੈਠੀ, ਦੋਵੇਂ ਆ ਬੈਠੀਆਂ ਇਕੱਠੀਆਂ ਤੇ ਇੱਕ ਹੋਰ ਆ। ਇਹਨਾਂ ਨੂੰ ਛੱਡ ਕੇ ਫੇਰ ਦੇਖਦੇ ਆ ਕੀ ਬਣਦਾ। ਛੱਡ ਲਗੇ, ਫੇਰ ਮਿਲਦੇ ਆ। ਲਓ ਬਈ ਮਿੱਤਰੋ, ਪਾਈਏ ਜਾਲ 'ਚ। ਆ ਫੜ ਇਹਨੂੰ ਪਾ। ਇੱਕ ਤਾਂ ਇਹ ਹੋ ਗਿਆ, ਦੋ ਦੂਜੇ ਆ। ਪਹਿਲਾਂ ਵਿਖਾ ਤੇ ਤੁਹਾਨੂੰ, ਫੜ ਲਗੇ ਫੇਰ। ਲੋ ਬਈ ਮਿੱਤਰੋ, ਕੱਢਤੇ ਬੱਚੇ ਬਾਹਰ ਤੇ ਜਾਲ ਵਾਲੇ ਜਾਲ 'ਚ ਵੀ ਪਾਤੇ ਤੇ ਦੋ ਤਾਂ ਤਾਂ ਖੜੇ ਆ ਤੇ ਆ ਮੇਰੇ ਹਿਸਾਬ ਨਾਲ ਇਹ ਸ਼ਾਇਦ ਆਂਡਾ ਉਂਡਾ ਲਾਉਣ ਵਾਲੀ ਆ। ਤੇ ਆ ਬੱਚੇ ਜੇ ਵੀ ਅੱਜ ਕੁਛ ਵਿੱਚੋਂ ਹੈਗੇ ਉਡਾਉਣ ਵਾਲੇ, ਆਪ ਹੀ ਉੱਡ ਖੜਦੇ ਹੁੰਦੇ ਅੱਜ ਤਾਂ। ਕੱਲ੍ਹ ਤਾਂ ਹਵਾ ਸੀਗੀ, ਕੱਲ੍ਹ ਤਾਂ ਉੱਡਣ ਹੀ ਨਹੀਂ ਦਿੱਤੇ ਇਹ। ਤੇ ਹੁਣ ਮੈਂ ਥੱਲੇ ਇੱਕ ਤਾਂ ਇਸ ਬਾਜ਼ੀਆਂ ਚੱਕ ਲਿਆਵਾਂ, ਦੋ ਕਬੂਤਰ ਤਾਂ ਖੜੇ ਆ ਤੇ ਇੱਕ ਸੀਖਾਂ ਵਾਲੀ ਡੱਬੀ ਚੱਕ ਲਿਆਈਏ। ਕਿੱਧਰ ਗਿਆ? ਬਹਿ ਜਾ, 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 ਬਹਿ ਜਾ। ਬੈਠ ਗਿਆ। ਨਿੱਕਾ ਬੱਚਾ ਉੱਡ ਗਿਆ ਸੀਗਾ ਬਾਈ। ਤੇ ਇਹਨਾਂ ਚੋਂ ਵੀ ਕੁਛ ਛੇੜਦੇ ਆ, ਉਹ ਤਾਂ ਆਪਦੀ ਆਪ ਹੀ ਉੱਡਿਆ ਸੀਗਾ। ਲੈ ਮਿੱਤਰੋ, ਮੈਂ ਥੱਲੇ ਬੈਠਾ ਚਾਹ ਪੀ ਜਾਂਦਾ ਸੀਗਾ, ਬੱਚਾ ਉੱਡ ਗਿਆ, ਉਹ ਫਿਰਦਾ ਹੋ ਜਾਂਦਾ। ਤੇ ਇਹਨੂੰ ਭਾਈ ਇਹ ਯਾਰ ਪਹਿਲੇ ਦਿਨ ਕੰਡ ਵਾਲਾ ਆ ਜਾਂਦਾ। ਆ ਦੂਜੇ ਬਹਿਣ ਆ ਗਏ ਆ, ਇਹ ਤਾਂ ਅੱਜ ਬਾਹਲੇ ਦਿਨਾਂ ਤੋਂ ਛੱਡੇ ਗਏ। ਤੇ ਇੱਧਰ ਗਿਆ ਹਾਲਾ ਪਿੰਡ ਪੁੰਡ ਦੇ ਵੀ ਨੱਠ ਜੇ ਹੋ ਜਾਂਦਾ। ਆ ਵੀ ਉੱਡੀ ਜਾਂਦੇ ਹਨ, ਧੁੱਪ ਜੀ ਲੱਗੀ ਹੈ ਨਾ ਹੁਣ, ਸਰੀਰ ਜਿਹਾ ਸੈੱਟ ਹੋਇਆ ਇਹਨਾਂ ਦਾ ਤੇ ਹੁਣ ਲੱਗੀ ਉੱਡੀ ਜਾਂਦੇ। ਆ ਜਾਂਦਾ ਬੱਚਾ ਜਾਂਦਾ, ਰੱਤਾ ਵੀ ਉੱਡ ਗਿਆ। ਚਲੋ ਦੇਖਦੇ ਆ ਕੀ ਕਰਦੇ ਆ। ਲਓ ਜੀ, ਉੱਡ ਗਏ ਸੀਗੇ ਦੋ ਕੁ ਤਾਂ ਪਹਿਲਾਂ ਦੇ ਫਿਰਦੇ ਕੋ, ਹੁਣ ਉੱਡ ਗਏ ਸੀ ਦੋ ਤਿੰਨ। ਆ ਫਿਰਦਾ ਬੱਚਾ, ਆ ਜਾਂਦਾ, ਆ ਜਾਂਦਾ। ਕੁਛ ਉਹ ਫਿਰਦੇ ਹੋ ਜਾਂਦੇ।
ਲਓ ਜੀ, ਵੱਢ ਦਈਏ ਪੱਠੇ, ਇਹਨੂੰ ਘਾਹ ਹੀ ਵਾਢਾ ਲਾਉਣੇ ਆ, ਮੁੜ ਕੇ ਮਗਰ ਮਗਰ ਫੁੱਟਿਆ ਆਊਗਾ। ਇਹ ਥੱਬਾ ਇਹਦਾ ਵੱਢਦੇ ਆ, ਥੱਬਾ ਵੱਢਾਂਗੇ ਜਮੀ ਦਾ। ਤੇ ਵੱਢ ਕੇ ਪੱਠੇ ਨਿਬੇੜ ਕੇ, ਜਿਹੜੇ ਉਹ ਦੋ ਤਾਂ ਚੜ੍ਹੇ ਸੀ ਸਾਲੇ ਉਤਰੇ ਨਹੀਂ, ਦੋ ਤਾਂ ਉਤਰਿਆ ਸੀ। ਚਲੋ ਵੇਹਣੇ ਆ ਜਦੋਂ ਉਤਰ। ਲਓ ਬਾਈ ਜੀ, ਬਗਲ ਵਾਲੀ ਟੂਸੇ ਪੂੰਝੇ ਵਾਲੀ ਤਾਂ ਸ਼ਾਇਦ ਮੈਨੂੰ ਲੱਗਦਾ ਬਹਿ ਗਈ, ਉਹ ਬੈਠੀ। ਤੇ ਚੀਨੀ ਬਹਿੰਦੀ ਫਿਰਦੀ ਆ, ਕਿਉਂਕਿ ਅੱਜ ਇੰਨੇ ਦਿਨ ਹਵਾ ਜੀ ਵਗਦੀ ਛੱਡੀਆਂ ਨਹੀਂ ਸੀ, ਬਸ ਸਿੱਧੀਆਂ ਹੀ ਹੋਊਗਾ। ਹੁਣ ਬੰਦ ਕਰ ਦਿਆਂਗੇ ਇਹਨਾਂ ਨੂੰ। ਚੱਲ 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 ਚੱਲ। ਬੱਚੇ ਜੇ ਵੀ ਕੱਲ੍ਹ ਨੂੰ ਉਡਾਵਾਂਗੇ ਇਹਨਾਂ ਨੂੰ, ਮੈਂ ਛੇੜੇ ਤਾਂ ਨਹੀਂ, ਮੈਂ ਕਿਹਾ ਕੋਈ ਵਿੱਚ ਨਵੇਂ ਆ ਕਿਤੇ ਉਹ ਨਾ ਉੱਡ ਜਾਣ। ਆਇਆ ਆਇਆ ਆਇਆ। ਇੱਧਰ ਵੀ ਚੀਨੀ ਫੇਰ ਮੁੜ ਗਈ, ਇਹ ਫੇਰ ਨਹੀਂ ਬੈਠੀ। ਉਹ ਜਾਲ ਤੇ ਨਿੱਕਾ ਬੱਚਾ ਬੈਠਾ, ਉਹ ਵੀ ਜਾਲ ਤੇ ਕਬੂਤਰ ਕੁੜਕੀ ਜਾਂਦਾ, ਏਡੀ ਮਸਤ ਆ ਨਾ, ਹਾਲੇ ਦੀ ਗੱਲਾਂ ਹੀ ਛੱਡ ਦੇ। ਲੋ ਬਈ ਮਿੱਤਰੋ, ਪੱਠੇ ਦਿੱਤੇ ਆਪਾਂ ਕੁਤਰ ਤੇ ਇਹ 4, 4:30 ਵਜੇ ਪਾਵਾਂਗੇ। ਜਾਨਵਰ ਜੋਤ ਆਏ ਤੇ ਲਾਵਾਂਗੇ, ਜਦੋਂ ਜੋਤ ਆ ਗਿਆ ਮੈਨੂੰ। ਚੀਨੀ ਉਹ ਬੈਠੀ ਛਤਰੀ ਤੇ, ਤੇ ਪੱਠੇ 4 ਵਜੇ ਪਾਵਾਂਗੇ। ਲੋ ਜੀ, ਪੱਠਿਆਂ ਦਾ ਨਿਬੇੜਤਾ ਕੰਮ, ਪੱਠੇ ਦਿੱਤੇ ਆਪਾਂ ਤੇ ਹੁਣ ਲਾ ਲਏ ਅੱਗੇ ਆਪਾਂ ਕਬੂਤਰ। ਕਬੂਤਰਾਂ ਨੂੰ ਲਾਹ ਕੇ ਤੇ ਦਾਣਾ ਪਾਣੀ ਪਾ ਕੇ ਫਿਰ ਪਰਨਾ ਪੁਰਨਾ ਬੰਨ੍ਹ ਕੇ ਫਿਰ ਕਣਕ ਕੰਨੀ ਗੇੜਾ ਕੱਢਦੇ ਹਾਂ। ਕੱਲ੍ਹ ਨੂੰ ਛੱਡਾਂਗੇ ਪਾਣੀ ਆਪਾਂ ਕਣਕ ਨੂੰ। ਲਓ ਬਾਈ, ਪਹਿਲਾਂ ਜਾਲ ਵਾਲੇ ਲਾ ਲਈਏ ਤੇ ਫਿਰ ਛਤਰੀਆਂ ਵਾਲੇ ਲਾ ਲਾਂਗੇ। ਇਹ ਕੁੱਡਿਆ ਵੀ ਸੀ ਰੱਤਾ ਜਿਹਾ, ਕਿੱਧਰ ਗਿਆ? ਬਹਿ ਗਿਆ, ਉਹ ਫਿਰਦਾ, ਉਹ ਚੜ੍ਹ ਗਿਆ। ਲਓ ਬਾਈ ਮਿੱਤਰੋ, ਦਾਣਾ ਪਾਣੀ ਦਿੱਤਾ ਪਾ, ਇੱਧਰ ਵੀ ਪਾਤਾ। ਕਬੂਤਰ ਜ਼ਿਆਦੇ ਆ, ਕਬੂਤਰੀਆਂ ਆਪਣੇ ਕੋਲੇ ਘੱਟ ਆ। ਤੇ ਇਹ ਫਿਰ ਹੁਣ ਆ ਬਾਹਰ ਖੁੱਲ੍ਹਾ ਹੀ ਰਹੂਗਾ। ਤੇ ਆਪਣੀ ਆ ਦੁਮਚੀਰ ਕਬੂਤਰੀ ਨੇ ਆਂਡੇ ਲਾ ਲਏ ਆ ਬਾਈ ਇਹਨੇ, ਤੇ ਉਤਲੀ ਨੇ ਨਹੀਂ ਲਾਏ ਗੇ ਇਹਦੀ। ਲਓ ਬਾਈ ਮਿੱਤਰੋ, ਪਿੱਲੀ ਇੱਟ ਕੁੱਟ ਕੇ ਰੱਖੀ ਪਈ ਸੀ, ਪਾ ਦਈਦੀ ਆ ਸਾਰਿਆਂ ਨੂੰ, ਬੱਚਿਆਂ ਬੱਚਿਆਂ ਨੂੰ, ਵੱਡਿਆਂ ਨੂੰ, ਬੱਚਿਆਂ ਨੂੰ ਵਾਹਵਾ ਕੁੱਟ ਕੇ ਰੱਖੀ ਸੀ। ਆਵੇ ਇਹਨਾਂ ਨੂੰ ਵੀ ਸਿੱਟੀ ਪਈ ਆ, ਸਾਰਿਆਂ ਨੂੰ ਪਾ ਦਈਦੀ ਆ। ਤੇ ਕੁੱਟ ਕੇ ਰੱਖੀ ਸੀ ਵਾਹਵਾ, ਹੁਣ ਤਾਂ ਖਤਮ ਹੋਣ ਦੇ ਲਾਗੇ ਤੇ ਅੱਗੇ ਆ। ਆਵੇ ਚੁਗਦੇ ਵੀ ਬਹੁਤ ਆ, ਮੰਨ ਕੇ 2-4 ਦਿਨ ਡੰਗਾ ਲਾ ਦੂ ਵੀ, ਫੇਰ ਕੁੱਟ ਦਿਆਂਗੇ। ਇਹਨਾਂ ਨੂੰ ਰਹਿ ਗਈ ਪਾਉਣ ਵਾਲੀ, ਭੁੱਲ ਗਿਆ ਮੈਂ। ਤੇ ਇਹਦੇ ਚ ਮੈਂ ਜਾਲੀ ਚੁੱਕ ਕੇ ਕਬੂਤਰ ਵੀ ਨਿਕਲ ਗਿਆ ਸੀਗਾ ਮੈਥੋਂ। ਤੇ ਆਹ ਵੀ ਖਾਈ ਜਾਂਦੇ, ਬਹੁਤ ਚੁਗਦੇ ਆ ਬਾਈ ਪਿੱਲੀ ਇੱਟ ਤਾਂ। ਆ ਵੀ ਚੁਗੀ ਜਾਂਦੇ ਆ, ਸਾਰਿਆਂ ਨੂੰ ਪਾਈ ਦੀ ਆ ਭਰਾ, ਤੇ ਵੱਡਿਆਂ ਨੂੰ, ਛੋਟਿਆਂ ਨੂੰ, A to Z ਹੀ। ਆ ਬੈਠੀ ਜਾਂਦੇ ਆ, ਬਹਿ ਜਾਣਗੇ, ਫਿਰ ਇਹਨਾਂ ਨੂੰ ਤਾੜ ਦਿਆਂਗੇ। ਆ ਵੀ ਆ ਗਿਆ ਬਹਿਣ। ਤੇ ਉਹ ਰਹਿ ਗਏ ਇੱਕ, ਤਿੰਨ ਸੀਗੇ।
ਲਓ ਬਾਈ ਮਿੱਤਰੋ, ਦਾਣੇ ਕੱਢ ਦਈਏ ਬਾਹਰ ਆਪਾਂ ਇਹਨਾਂ ਦੇ। ਦਾਣੇ ਇਹਨਾਂ ਨੇ ਖਾ ਲਏ ਹੋਣੇ ਆ। ਤੇ ਦਾਣੇ ਕੱਢ ਕੇ ਫੇਰ ਇਹ ਮੂੰਹ ਮਾਰਨਗੇ ਮਿੱਟੀ ਨੂੰ। ਤੇ ਕੱਢਤੇ ਦਾਣੇ, ਐ ਨਾ ਸਿੱਟਿਆ ਕਰ ਯਾਰ, ਉਹਨਾਂ ਦੇ ਵੀ ਕੱਢ ਦਾਣੇ ਬਾਹਰ। ਤੇ ਆ ਯਾਰ ਪਿੱਲੀ ਇੱਟ ਨੂੰ ਤਾਂ ਬਹੁਤ ਜ਼ਿਆਦਾ ਹੀ ਖਾਂਦੇ ਆ। ਤੇ ਵੈਸੇ ਕਬੂਤਰ ਇਹਦੇ ਨਾਲ ਰਾਜੀ ਵੀ ਬਹੁਤ ਛੇਤੀ ਹੁੰਦਾ। ਹਾਂ ਵੇਖੋ, ਗਾਹ ਪਾਤਾ, ਇੱਟ ਪਾ ਕੇ ਗਿਆ। ਆ ਵੀ ਖਾ ਗਈ ਨਾ, ਮੂੰਹ ਮਾਰੀ ਜਾਂਦੇ ਆ। ਅੱਗੇ ਮੈਂ ਕਬੂਤਰ ਵੀ ਕੱਢਤਾ ਸੀਗਾ, ਆ ਬੈਠਾ, ਇਹਦੇ ਚ ਨਿਕਲ ਗਿਆ ਸੀਗਾ। ਕੱਲ ਨੂੰ ਲਾਈਟ ਦਾ ਪਤਾ ਕਰਕੇ ਆਪਾਂ ਕਣਕ ਨੂੰ ਵੀ ਛੱਡਾਂਗੇ ਪਾਣੀ। ਪਸ਼ੂ ਪਿਆਉਣੇ ਆ, ਬਸ ਰੋਕ ਕੇ ਪਿਆ ਦਿੰਦੇ ਆ। ਤੇ ਬਸ ਹੁਣ ਤਾਂ 15 ਤਰੀਕ ਨੂੰ ਬਸ ਅਪ੍ਰੈਲ ਵਾਲੀ ਬਾਜੀ ਦੇ ਕਬੂਤਰ ਵੀ ਨਿਕਲ ਜਾਣਗੇ, 15 ਅਪ੍ਰੈਲ ਵਾਲੀ ਦੇ। ਲੋ ਬਾਈ ਮਿੱਤਰੋ, ਗਲੀ ਦਾ ਚੱਲੀ ਜਾਂਦਾ ਕੰਮ ਤੇ ਆਪਾਂ ਚੱਲੇ ਆਂ ਦੁਕਾਨ ਤੇ। ਕੁੱਤਾ ਲਓ ਬਾਈ, ਦੁਕਾਨ ਤੇ ਨਾ ਕਹਿੰਦੇ ਛੇਤੀ ਕਰੀ। ਕੀ ਲੈਣਾ? ਆ ਗਏ ਸਮੋਸਿਆਂ ਵਾਲੇ ਕੋਲੇ। ਲਓ ਬਾਈ ਜੀ, ਅੱਜ ਦੀ ਆਪਣੀ ਸੀ ਇਹ ਦਿਨਚਰਿਆ। ਤੇ ਆਵੇ ਬਾਈ, ਬਹੁਤ ਜ਼ਿਆਦਾ ਹੀ ਖਾਂਦੇ ਆ ਜਿਹੜੀ ਆਪਾਂ ਪਿੱਲੇ ਡਲੇ ਹੁੰਦੇ ਆ, ਇਹ ਪਾਈ ਦੇ ਆ ਤੇ ਬਹੁਤ ਜ਼ਿਆਦਾ ਹੀ ਖਾਂਦੇ ਆ। ਚਲੋ ਠੀਕ ਆ ਬਾਈ ਜੀ, ਇਹ ਸੀ ਆਪਣੀ ਅੱਜ ਦੀ ਦਿਨਚਰਿਆ। ਤੇ ਆਪਾਂ ਕੱਲ ਨੂੰ ਛੱਡਾਂਗੇ ਕਣਕ ਨੂੰ ਪਾਣੀ। ਤੇ ਇੱਕ ਬੱਚਾ ਸੱਚ ਆਪਣਾ ਉਹ ਡਿੱਗ ਪਿਆ, ਉਹ ਬੈਠਾ, ਛਤਰੀ ਲੱਗੀ ਪਈ ਆ ਤੇ ਵੇਟ ਕਰੀ ਜਾਂਦੇ ਆ ਬਾਈ, ਆਊਗਾ ਤਾਂ। ਤੇ ਚਲੋ ਠੀਕ ਆ ਬਾਈ ਜੀ, ਹੁਣ ਕਰਨ ਲੱਗੇ ਆਪਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇਹਨਾਂ ਨੂੰ ਵੀ ਪਾਈ ਸੀ ਆ ਵੀ, ਇਹ ਵੀ ਛਕਦੇ ਆ। ਠੀਕ ਆ ਜੀ, ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜਿਹੜੇ ਮੇਰੇ ਭਰਾ ਵਲੌਗ ਦੇਖਦੇ ਆ, ਉਹ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਨਹੀਂ ਕਰਦੇ। ਵੀਰ ਬਣਿਆ ਵਲੌਗ ਵੀ ਦੇਖਦੇ ਆ ਤੁਸੀਂ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਭੁੱਲ ਚੁੱਕ ਦੀ ਖਿਮਾ। ਤੇ ਆ ਫਿਰਦਾ ਜੋਕਰ।